ਆਪਾਂ ਅੱਜ ਇਡਲੀ ਬਣਾਉਣ ਦੇ ਲਈ ਬੈਟਰ ਕਰ ਦਿੱਤਾ ਸੀ ਜੀ ਤਿਆਰ। ਤੁਸੀਂ ਦੇਖੋ, ਇਸ ਤਰ੍ਹਾਂ ਦਾ ਬੈਟਰ ਆਪਾਂ ਨੂੰ ਚਾਹੀਦਾ ਹੈ, ਨਾ ਜ਼ਿਆਦਾ ਗਾੜਾ, ਨਾ ਜ਼ਿਆਦਾ ਪਤਲਾ। ਤੁਸੀਂ ਮਨ ਚਾਹੀ ਆਪਣੇ ਸਬਜ਼ੀਆਂ ਵਗੈਰਾ ਵੀ ਪਾ ਸਕਦੇ ਹੋ ਇਹਦੇ ਵਿੱਚ, ਤੇ ਸ਼ਿਮਲਾ ਮਿਰਚ, ਗਾਜਰ ਵਗੈਰਾ, ਬੀਨਸ ਵਗੈਰਾ ਇਹ ਵੀ ਪਾ ਸਕਦੇ ਹੋ। ਤੇ ਚਲੋ ਜੀ, ਬਣਾਉਂਦੇ ਹਾਂ ਇਡਲੀ ਛੇਤੀ ਛੇਤੀ। ਸਭ ਤੋਂ ਪਹਿਲਾਂ ਆਪਾਂ ਇਡਲੀ ਵਾਲਾ ਜਿਹੜਾ ਕੰਟੇਨਰ ਉਹ ਲਵਾਂਗੇ, ਉਹਨੂੰ ਥੋੜ੍ਹਾ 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 ਆਇਲ ਦੇ ਨਾਲ ਜਾਂ ਰਿਫਾਈਨਡ ਦੇ ਨਾਲ, ਘਿਓ ਵਗੈਰਾ ਦੇ ਨਾਲ, ਜਿਹੜੀ ਚੀਜ਼ ਨਾਲ ਤੁਸੀਂ ਚਾਹੁੰਦੇ ਹੋ ਉਹਦੇ ਨਾਲ ਗਰੀਸ ਕਰ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਤੇਲ ਲਗਾ ਲਾਂਗੇ ਸਾਰੇ ਕੰਟੇਨਰਾਂ ਦੇ ਵਿੱਚ। ਤੇ ਉੱਧਰ ਜਿਹੜਾ ਕੁੱਕਰ ਹੈ ਇਹਦਾ ਇਡਲੀ ਵਾਲਾ, ਉਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਪਾ ਕੇ, ਉਹਦੇ ਵਿੱਚ ਨਿਸ਼ਾਨ ਲੱਗਿਆ ਹੁੰਦਾ ਹੈ ਜੀ, ਤੁਸੀਂ ਉਹਦੇ ਹਿਸਾਬ ਨਾਲ ਪਾਣੀ ਪਾ ਕੇ ਨਿਸ਼ਾਨ ਦੇ ਤੱਕ ਉਹਦੇ ਵਿੱਚ ਪਾਣੀ ਪਾ ਕੇ ਆਪਾਂ 5 ਕੁ ਮਿੰਟ ਵਾਸਤੇ ਪਹਿਲਾਂ ਗੈਸ 'ਪਰ ਰੱਖ ਦੇਵਾਂਗੇ, ਪਾਣੀ ਗਰਮ ਹੋ ਜਾਊਗਾ ਉਹਨੇ ਵਿੱਚ। ਤੇ ਇੱਧਰ ਆਪਾਂ ਜਿਹੜੇ ਆਪਣੇ ਕੰਟੇਨਰ ਆ ਉਹਨੂੰ ਆਪਾਂ ਗਰੀਸ ਕਰ ਲਿੱਤਾ ਸੀਗਾ ਰਿਫਾਈਨਡ ਲਗਾ ਕੇ। ਤੇ ਜਿਹੜਾ ਇਡਲੀ ਦਾ ਬੈਟਰ ਆਪਾਂ ਹੁਣ ਉਹਦੇ ਵਿੱਚ ਪਾਵਾਂਗੇ ਉਹਨੂੰ। ਇਹਦੇ ਇਡਲੀ ਦੇ ਬੈਟਰ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾਇਆ ਤੇ ਉਹੀ ਬੇਕਿੰਗ ਪਾਊਡਰ, ਜਿੱਦਾਂ ਆਪਾਂ ਡੋਸੇ ਦੇ ਬੈਟਰ 'ਚ ਪਾਉਂਦੇ ਆ, ਇਡਲੀ ਬਣਾਉਣ ਲੱਗੇ ਹੀ ਪਾਉਣਾ ਬੇਕਿੰਗ ਪਾਊਡਰ ਹੈ ਜਿਹੜਾ। ਨਮਕ ਆਪਾਂ ਪਹਿਲਾਂ ਪਾ ਸਕਦੇ ਹਾਂ। ਤੇ ਸਾਰੇ ਕੰਟੇਨਰਾਂ ਨੂੰ ਮੈਂ ਫਿਲ ਕਰ ਲਿੱਤਾ ਸੀ ਜੀ। ਤੇ ਬਸ ਧਿਆਨ ਦੇ ਨਾਲ ਇੱਦਾਂ ਆਸਾਨ ਜਿਹਾ ਤਰੀਕਾ ਹੈ ਬਹੁਤ। ਇੱਧਰ ਮੈਂ ਪਾਣੀ ਦੇਖੋ ਪਾਇਆ ਹੋਇਆ ਸੀਗਾ ਵਿੱਚ, ਇਹ ਵੀ ਗਰਮ ਹੋ ਗਿਆ ਸੀਗਾ। ਹੁਣ ਆਪਾਂ ਜਿਹੜੇ ਆਪਣੇ ਕੰਟੇਨਰ ਹੈ ਇਡਲੀ ਦੇ, ਉਹਨਾਂ ਨੂੰ ਇੱਕ ਇੱਕ ਕਰਕੇ ਚੰਗੀ ਤਰ੍ਹਾਂ ਵਿੱਚ ਟਿਕਾ ਦੇਵਾਂਗੇ। ਧਿਆਨ ਦੇ ਨਾਲ, ਗਰਮ ਹੁੰਦਾ ਹੈ ਪਤੀਲਾ ਜਿਹਾ ਹੋਇਆ ਹੋਇਆ ਤੇ ਹੱਥ ਵਗੈਰਾ ਨੂੰ ਲੱਗ ਜਾਂਦਾ ਕਈ ਵਾਰ। ਇੱਕ ਇੱਕ ਕਰਕੇ ਜਿਹੜੇ ਆਪਣੇ ਕੰਟੇਨਰ ਹੈ ਆਪਾਂ ਨੂੰ ਉਹਨਾਂ ਦੇ ਵਿੱਚ ਰੱਖ ਦੇਵਾਂਗੇ ਤੇ ਕੁੱਕਰ ਨੂੰ ਆਪਾਂ ਕਰ ਦੇਵਾਂਗੇ ਉੱਪਰੋਂ ਬੰਦ। ਇਹ ਸਪੈਸ਼ਲ ਇਡਲੀ ਵਾਲਾ ਬਣਾਉਣ ਨੂੰ ਮਿਲਦਾ ਹੈ ਬਾਜ਼ਾਰ ਤੋਂ, ਕਿਸੇ ਵੀ ਤੁਸੀਂ ਦੁਕਾਨ ਤੋਂ ਖਰੀਦ ਸਕਦੇ ਹੋ। ਤੇ 5-7 ਮਿੰਟ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ ਚਾਕੂ ਦੀ ਸਹਾਇਤਾ ਦੇ ਨਾਲ ਜਾਂ ਟੂਥਪਿਕ ਵਗੈਰਾ ਹੁੰਦੇ ਜਿਹੜੇ, ਆਪਣਾ ਚਾਕੂ ਜਿਹੜਾ ਬਿਲਕੁਲ ਸਾਫ਼ ਬਾਹਰ ਆ ਗਿਆ ਤਾਂ ਇਹਦਾ ਮਤਲਬ ਇਡਲੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। 5 ਕੁ ਮਿੰਟ ਲੱਗਦੇ ਨੇ ਜੀ, 5-7 ਮਿੰਟ ਵਿੱਚ ਆਪਣੀ ਇਡਲੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਕੀ ਬੈਟਰ ਦੀ ਮੈਂ ਵੀਡੀਓ ਪਹਿਲਾਂ ਪਾਈ ਹੋਈ ਹੈ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗੀ ਉਹਦਾ ਬੈਟਰ, ਤੁਸੀਂ ਉੱਥੋਂ ਦੇਖ ਸਕਦੇ ਹੋ ਕਿ ਕਿੱਦਾਂ ਇਹਦਾ ਬੈਟਰ ਆਪਾਂ ਤਿਆਰ ਕਰਨਾ, ਕਿੱਦਾਂ ਫੋਰਮੈਟ ਕਰਨਾ। ਤੇ ਬਣਾਇਓ ਸਾਰੇ ਜਣੇ, ਖਾਇਓ ਤੇ ਸ਼ੇਅਰ ਕਰਿਓ ਮੇਰੇ ਨਾਲ। ਇੱਕ ਚਮਚ ਜਾਂ ਆਪਾਂ ਚਾਕੂ ਦੀ ਸਹਾਇਤਾ ਦੇ ਨਾਲ ਇਹਦੇ ਕਿਨਾਰੇ ਜਿਹੇ ਜਿਹੜੇ ਉਹਨਾਂ ਨੂੰ ਅਲੱਗ ਕਰ ਲਵਾਂਗੇ, ਤਾਂ ਜੋ ਜਿਹੜੀ ਇਡਲੀ ਆਪਾਂ ਮਤਲਬ ਆਸਾਨੀ ਨਾਲ ਚੱਕੀ ਜਾ ਸਕੇ। ਵੈਸੇ ਆਪਾਂ ਤੇਲ ਆਇਲ ਵਗੈਰਾ ਜਿਹੜਾ ਲਗਾਇਆ ਥੱਲੇ ਲਗਾਇਆ ਹੁੰਦਾ, ਉਹਦੇ ਨਾਲ ਚਿਪਕਦੀ ਨਹੀਂ ਹੈ ਬਹੁਤੀ ਜ਼ਿਆਦਾ। ਈਜ਼ੀਲੀ ਜਿਹੜੀ ਆਪਾਂ ਇਹਨੂੰ ਆਪਾਂ ਮਤਲਬ ਕਰ ਲੈਂਦੇ ਆ ਰਿਮੂਵ ਇਹਦੇ ਵਿੱਚੋਂ। ਬਹੁਤ ਜ਼ਿਆਦਾ ਟੇਸਟੀ ਇਡਲੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਨਾਰੀਅਲ ਦੀ ਚਟਣੀ ਨਾਲ, ਮੂੰਗਫਲੀ ਦੀ ਚਟਣੀ ਨਾਲ, ਟਮਾਟਰ ਦੀ ਚਟਣੀ ਨਾਲ, ਜਿਹੜੀ ਮਰਜ਼ੀ ਚਟਣੀ, ਸਾਂਭਰ ਵਗੈਰਾ ਦੇ ਨਾਲ ਖਾ ਸਕਦੇ ਹੋ। ਤੇ ਛੁੱਟੀ ਵਾਲੇ ਦਿਨ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਿਲਾਇਓ, ਬਹੁਤ ਟੇਸਟੀ ਲੱਗਦੀ ਹੈ, ਬਹੁਤ ਸਵਾਦ ਬਣਦੀ ਹੈ। ਆਪਾਂ ਨੂੰ ਬਹੁਤੇ ਜ਼ਿਆਦਾ ਉਹ ਕਰਨੇ ਦੀ ਜ਼ਰੂਰਤ ਨਹੀਂ ਇਹਦੇ ਵਿੱਚ, ਇੱਦਾਂ ਹੀ ਮਤਲਬ ਬਿਨਾਂ ਸਬਜ਼ੀਆਂ ਵਗੈਰਾ ਤੋਂ ਵੀ ਬੜੀ ਜ਼ਿਆਦਾ ਟੇਸਟੀ ਬਣਦੀ ਹੈ। ਸਾਰੇ ਜਣੇ ਬਣਾਇਓ, ਖਾਇਓ ਤੇ ਸ਼ੇਅਰ ਕਰਿਓ ਅੱਗੇ ਵੀ ਮੇਰੀ ਵੀਡੀਓ ਨੂੰ। ਚੈਨਲ ਨੂੰ ਮੇਰੇ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਬਾਏ ਬਾਏ।